ਉਹ ਕੁਲ ਦੀਆਂ ਜੜਾਂ ਪਟਾ ਲੈਂਦੇ ਜੇ ਕੋਈ ਕਰੇ ਤਮਾਸ਼ਾ ਸੰਤਾਂ ਦਾ। ਜਿਹੜੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੀ, ਉਹ ਸੰਤਾਂ ਦੀ ਬਾਣੀ ਹੈ ਤੇ ਸੰਤਾਂ ਲਈ ਹੈ। ਜਿਹੜੀ ਬਾਣੀ ਹੈ ਉਹ ਮਹਾਂਪੁਰਸ਼ਾਂ ਦੀ ਹੈ, ਆਮ ਬੰਦੇ ਦੀ ਨਹੀਂ ਹੈਗੀ, ਔਰ ਜੀਵਨ ਦੇ ਆਧਾਰ ਲਈ ਹੈ। ਜਿਹੜਾ ਉਹਨੂੰ ਪੜ੍ਹਦਾ ਹੈ, ਜਿਹਦੇ ਜਿਹੜਾ ਉਹਦੇ ਤੇ ਅਮਲ ਕਰਦਾ ਹੈ, ਉਹ ਮਹਾਂਪੁਰਸ਼ ਹੀ ਹੈ। ਸੰਤ ਬਾਣੀ ਦੇ ਉੱਤੇ ਅਮਲ ਕਰਨਾ ਆਮ ਬੰਦੇ ਦੇ ਵੱਸ ਦਾ ਰੋਗ ਨਹੀਂ, ਕਿਉਂਕਿ ਬਾਣੀ ਸਾਨੂੰ ਸੰਤ ਬਣਾਉਂਦੀ ਹੈ। ਜੇ ਸੰਤ ਨਾ ਹੁੰਦੇ, ਮਹਾਰਾਜ ਕਹਿੰਦੇ ਇਹ ਸੰਸਾਰ ਨੇ ਐ ਮੱਚ ਜਾਣਾ ਸੀ ਜਿਵੇਂ ਭੱਠੀਆਂ ਦੇ ਵਿੱਚ ਕੋਲਾ ਮੱਚਦਾ। ਸੰਤਾਂ ਦੇ ਨਾਲ ਹੀ ਹੈ ਮਹਾਰਾਜ ਕਹਿੰਦੇ। ਗੁਰੂ ਪਾਤਸ਼ਾਹ ਮਹਾਰਾਜ ਜੀ ਬਚਨ ਕਰਦੇ ਨੇ, ਸਾਧੂ ਸੰਤ ਕਬੀਰ ਸਾਹਿਬ ਮਹਾਰਾਜ ਜੀ ਬਚਨ ਕਰਦੇ ਨੇ, ਕਹਿੰਦੇ ਤੀਰਥ ਵੱਡਾ ਕਿ ਸੰਤ ਵੱਡਾ? ਤੀਰਥ ਵੱਡਾ ਕਿ ਸਾਧੂ ਵੱਡਾ? ਤੀਰਥ ਵੱਡਾ ਨਹੀਂ ਹੁੰਦਾ, ਸੰਤ ਵੱਡਾ ਹੁੰਦਾ। ਤੀਰਥ ਤਾਂ ਬਣਦਾ ਹੀ ਉੱਥੇ ਹੈ ਜਿੱਥੇ ਸੰਤ ਆਪਦੇ ਚਰਨ ਟਿਕਾਉਂਦੇ। ਜਿੱਥੇ ਸਾਧੂ ਬੰਦਗੀ ਕਰਦਾ ਨਾ, ਉਹ ਤੀਰਥ ਬਣ ਜਾਂਦਾ ਹੈ। ਉੱਥੇ ਮੇਲੇ ਲੱਗਦੇ ਨੇ, ਅਖੰਡ ਪਾਠ ਹੁੰਦੇ ਨੇ, ਕੀਰਤਨ ਹੁੰਦਾ ਹੈ, ਕਥਾ ਹੁੰਦੀ ਹੈ, ਜਿੱਥੇ ਸਾਧੂ ਬੰਦਗੀ ਕਰਦਾ। ਡਾਕਟਰ ਬਣਨਾ ਹੈ, ਮੈਡੀਕਲ ਕਰਕੇ, ਐਮ ਬੀ ਬੀ ਐਸ ਕਰਕੇ ਡਾਕਟਰ ਬਣਿਆ ਜਾਂਦਾ ਹੈ। ਵਕੀਲ ਬਣਨਾ ਹੈ, ਐਲ ਐਲ ਬੀ ਕਰਕੇ ਵਕੀਲ ਬਣਦਾ ਹੈ। ਰਾਗੀ ਬਣਨਾ, ਰਾਗ ਸਿੱਖਣੇ ਪੈਂਦੇ ਆ। ਪਰ ਜੇ ਸੰਤ ਬਣਨਾ, ਬਣਿਆ ਨਹੀਂ ਜਾਂਦਾ। ਕਈ ਜਨਮਾਂ ਦੀ ਤਪੱਸਿਆ ਹੁੰਦੀ ਹੈ, ਫਿਰ ਸਾਧੂ ਬਣਦਾ। ਕਈ ਜਨਮਾਂ ਦੀ ਤਪੱਸਿਆ ਮਹਾਰਾਜ ਕਹਿੰਦੇ ਫਿਰ ਸੰਤ ਬਣਦਾ ਜਾ ਕੇ। ਔਰ ਸਤਿਗੁਰ ਪਾਤਸ਼ਾਹ ਮਹਾਰਾਜ ਗਰੀਬ ਨਵਾਜ਼ ਜੀ ਕਿੰਨੇ ਮਹਾਂਪੁਰਸ਼ਾਂ ਦੇ ਦਰਸ਼ਨ ਹੋ ਰਹੇ ਨੇ, ਸੰਗਤਾਂ ਆਈਆਂ ਨੇ, ਲਾਹਾ ਲੈ ਰਹੇ ਨੇ, ਭਾਗਾਂ ਵਾਲੇ ਹੋ। ਸੰਤਾਂ ਦੀਆਂ ਰਮਜਾਂ ਨੂੰ ਕੋਈ ਬਿਰਲਾ ਵਾਂਝਾ ਜਾ, ਕਰ ਲੈ ਨੇਕ ਕਮਾਈ ਬੰਦਿਆ, ਕਰ ਲੈ ਨੇਕ ਕਮਾਈ। ਇਹ ਮਤਲਬ ਦੀ ਸਾਰੀ ਦੁਨੀਆ ਨਾ ਕੋਈ ਭੈਣ ਨਾ ਭਾਈ, ਨਾ ਕੋਈ ਭੈਣ ਨਾ ਭਾਈ। ਨੇਕ ਕਮਾਈ ਜਿਹੜਾ ਕਰ ਲੈਂਦਾ ਹੈ, ਕਰ ਲੈ ਨੇਕ ਕਮਾਈ ਓ ਬੰਦਿਆ, ਕਰ ਲੈ ਨੇਕ ਕਮਾਈ। ਇਹ ਮਤਲਬ ਦੀ ਸਾਰੀ ਦੁਨੀਆ, ਦੁਨੀਆ, ਇਹ ਮਤਲਬ ਦੀ ਸਾਰੀ ਦੁਨੀਆ, ਨਾ ਕੋਈ ਭੈਣ ਨਾ ਭਾਈ। ਕਰ ਲੈ ਨੇਕ ਕਮਾਈ ਓ ਬੰਦਿਆ, ਕਰ ਲੈ ਨੇਕ ਕਮਾਈ, ਕਰ ਲੈ ਨੇਕ ਕਮਾਈ ਓ ਬੰਦਿਆ। ਇਹ ਜ਼ਿੰਦਗੀ ਹੈ ਚਾਰ ਦਿਨਾਂ ਦੀ, ਟਲ ਜਾਣਾ ਪਰਛਾਵਾਂ। ਇਹ ਜ਼ਿੰਦਗੀ ਹੈ ਚਾਰ ਦਿਨਾਂ ਦੀ, ਟਲ ਜਾਣਾ
ਪਰਛਾਵਾਂ।
ਇੱਕ ਦਿਨ ਕੂਚ ਜਹਾਨੋਂ ਕਰਨੀ ਮੱਲਣੀਆਂ
ਕਿਹੜੀਆਂ ਥਾਵਾਂ,
ਇੱਕ ਦਿਨ ਕੂਚ ਜਹਾਨੋਂ ਕਰਨੀ
ਮੱਲਣੀਆਂ ਕਿਹੜੀਆਂ ਥਾਵਾਂ।
ਇਹ ਜ਼ਿੰਦਗੀ ਹੈ ਚਾਰ ਦਿਨਾਂ ਦੀ,
ਟਲ ਜਾਣਾ ਪਰਛਾਵਾਂ।
ਇਹ ਜ਼ਿੰਦਗੀ ਹੈ ਚਾਰ ਦਿਨਾਂ ਦੀ,
ਟਲ ਜਾਣਾ ਪਰਛਾਵਾਂ।
ਇੱਕ ਦਿਨ ਕੂਚ ਜਹਾਨੋਂ ਕਰਨੀ ਮੱਲਣੀਆਂ
ਕਿਹੜੀਆਂ ਥਾਵਾਂ,
ਇੱਕ ਦਿਨ ਕੂਚ ਜਹਾਨੋਂ
ਕਰਨੀ ਮੱਲਣੀਆਂ ਕਿਹੜੀਆਂ ਥਾਵਾਂ।
ਬੁਰਿਆਂ ਕੰਮਾਂ ਵਿੱਚ ਪੈ ਕੇ ਸੱਜਣਾ,
ਬੁਰਿਆਂ ਕੰਮਾਂ ਵਿੱਚ ਪੈ ਕੇ ਸੱਜਣਾ,
ਐਵੇਂ ਉਮਰ ਲਗਾਈ। ਕਰ ਲੈ ਨੇਕ ਕਮਾਈ ਓ ਬੰਦਿਆ, ਕਰ ਲੈ ਨੇਕ ਕਮਾਈ, ਕਰ ਲੈ ਨੇਕ ਕਮਾਈ ਓ ਬੰਦਿਆ।
ਕਰ ਲੈ ਨੇਕ ਕਮਾਈ।
ਇਹ ਮਤਲਬ ਦੀ ਸਾਰੀ ਦੁਨੀਆ,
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 ਨਾ ਕੋਈ ਭੈਣ ਨਾ ਭਾਈ। ਕਰ ਲੈ ਨੇਕ ਕਮਾਈ ਓ ਬੰਦਿਆ,
ਕਰ ਲੈ ਨੇਕ ਕਮਾਈ, ਕਮਾਈ ਓ ਬੰਦਿਆ, ਕਰ ਲੈ ਨੇਕ ਕਮਾਈ।
ਨੇਕੀ ਨੇ ਮੂੰਹ ਉਜਲਾ ਕਰਨਾ, ਬਦੀਆਂ ਨੇ ਮੂੰਹ ਕਾਲਾ। ਬਾਬਾ ਨਾਨਕ ਜੀ ਕਹਿੰਦੇ ਜਿਹੜਾ ਨੇਕੀ ਕਰਦਾ ਹੈ ਉਹਦਾ ਮੂੰਹ ਉਜਲਾ ਹੋ ਜਾਂਦਾ। ਨੇਕੀ ਨੇ ਮੂੰਹ, ਜਿੰਨੀ ਨਾਮ ਤੇ ਆਇਆ ਗਏ ਮਸੱਕਤ ਕਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ।
ਜਿਹੜੇ ਨਾਮ ਜਪਦੇ ਨੇ ਮਹਾਰਾਜ ਕਹਿੰਦੇ ਉਹਨਾਂ ਦੇ ਮੁਖ ਉਜਲੇ ਨੇ। ਜਿਹੜਾ ਮਾੜੇ ਕਰਮ ਕਰਦਾ ਹੈ ਉਹ ਇੱਥੇ ਵੀ ਮਹਾਰਾਜ ਕਹਿੰਦੇ ਉਹਨੂੰ ਲੋਕ ਲਾਹਣਤਾਂ ਪਾਉਂਦੇ ਨੇ ਤੇ ਦਰਗਾਹ ਦੇ ਵਿੱਚ ਵੀ ਮਹਾਰਾਜ ਕਹਿੰਦੇ ਉਹਨੂੰ ਸਜ਼ਾ ਮਿਲਦੀ ਹੈ। ਨੇਕੀ ਨੇ ਮੂੰਹ ਉਜਲਾ ਕਰਨਾ, ਬਦੀਆਂ ਨੇ ਮੂੰਹ ਕਾਲਾ। ਨੇਕੀ ਨੇ ਮੂੰਹ ਉਜਲਾ ਕਰਨਾ,
ਬਦੀਆਂ ਨੇ ਮੂੰਹ ਕਾਲਾ।
ਦੇਣਾ ਪੈਣਾ ਲੇਖਾ ਤੈਨੂੰ ਨਾ ਕਰ ਕਾਲਾ ਮਾੜਾ। ਦੇਣਾ ਪੈਣਾ ਲੇਖਾ ਤੈਨੂੰ
ਨਾ ਕਰ ਕਾਲਾ ਮਾੜਾ।
ਦੇਣਾ ਪੈਣਾ ਲੇਖਾ ਤੈਨੂੰ
ਨਾ ਕਰ ਕਾਲਾ ਮਾੜਾ ਹੈ।
ਦੇਣਾ ਪੈਣਾ ਲੇਖਾ ਤੈਨੂੰ
ਨਾ ਕਰ ਕਾਲਾ ਮਾੜਾ।
ਬੁਰਿਆਂ ਕੰਮਾਂ ਵਿੱਚ ਪੈ ਕੇ ਸੱਜਣਾ,
ਬੁਰਿਆਂ ਕੰਮਾਂ ਵਿੱਚ ਪੈ ਕੇ ਸੱਜਣਾ,
ਐਵੇਂ ਉਮਰ ਲਗਾਈ। ਕਰ ਲੈ ਨੇਕ ਕਮਾਈ ਓ ਬੰਦਿਆ,
ਕਰ ਲੈ ਨੇਕ ਕਮਾਈ, ਕਰ ਲੈ ਨੇਕ ਕਮਾਈ ਓ ਬੰਦਿਆ, ਕਰ ਲੈ ਨੇਕ ਕਮਾਈ।
ਇਹ ਮਤਲਬ ਦੀ ਸਾਰੀ ਦੁਨੀਆ,
ਇਹ ਮਤਲਬ ਦੀ ਸਾਰੀ ਦੁਨੀਆ, ਮਤਲਬ ਦੀ ਸਾਰੀ ਦੁਨੀਆ,
ਨਾ ਕੋਈ ਭੈਣ ਨਾ ਭਾਈ।
ਕਰ ਲੈ ਨੇਕ ਕਮਾਈ ਓ ਬੰਦਿਆ, ਕਰ ਲੈ ਨੇਕ ਕਮਾਈ,
ਕਰ ਲੈ ਨੇਕ ਕਮਾਈ ਓ ਬੰਦਿਆ,
ਕਰ ਲੈ ਨੇਕ ਕਮਾਈ।
ਇਹ ਜ਼ਿੰਦਗੀ ਦਾ ਤਾਣਾ ਬਾਣਾ ਟੁੱਟਦਿਆਂ ਟੁੱਟਦਿਆਂ ਟੁੱਟ ਜਾਣਾ।
ਇਹ ਜ਼ਿੰਦਗੀ ਦਾ ਤਾਣਾ ਬਾਣਾ ਟੁੱਟਦਿਆਂ ਟੁੱਟਦਿਆਂ ਟੁੱਟ ਜਾਣਾ।
ਤਿੜਕੇ ਹੋਏ ਘੜੇ ਦਾ ਪਾਣੀ ਮੁੱਕਦਿਆਂ ਮੁੱਕਦਿਆਂ ਮੁੱਕ ਜਾਣਾ। ਤਿੜਕੇ ਹੋਏ ਘੜੇ
ਦਾ ਪਾਣੀ ਮੁੱਕਦਿਆਂ ਮੁੱਕਦਿਆਂ ਮੁੱਕ ਜਾਣਾ।
ਤਿੜਕੇ ਹੋਏ ਘੜੇ ਦਾ ਪਾਣੀ।
ਮੁੱਕਦਿਆਂ ਮੁੱਕਦਿਆਂ ਮੁੱਕ ਜਾਣਾ।
ਤਿੜਕੇ ਹੋਏ ਘੜੇ ਦਾ ਪਾਣੀ,
ਉਹ ਮੁੱਕਦਿਆਂ ਮੁੱਕਦਿਆਂ ਮੁੱਕ ਜਾਣਾ।
ਉਸ ਵੇਲੇ ਤੇਰੀ ਪੇਸ਼ ਨਹੀਂ ਚੱਲਣੀ,
ਉਸ ਵੇਲੇ ਤੇਰੀ ਪੇਸ਼ ਨਹੀਂ ਚੱਲਣੀ,
ਉਸ ਵੇਲੇ ਤੇਰੀ ਪੇਸ਼ ਨਹੀਂ ਚੱਲਣੀ,
ਉਸ ਵੇਲੇ ਤੇਰੀ ਪੇਸ਼ ਨਹੀਂ ਚੱਲਣੀ।
ਜਦੋਂ ਫੌਜ ਜਮਾਂ ਦੀ ਆਈ। ਕਰ ਲੈ ਨੇਕ ਕਮਾਈ
ਕਰ ਲੈ ਨੇਕ ਕਮਾਈ ਓ ਬੰਦਿਆ, ਕਰ ਲੈ ਨੇਕ ਕਮਾਈ, ਕਰ ਲੈ ਨੇਕ ਕਮਾਈ ਓ ਬੰਦਿਆ, ਕਰ ਲੈ ਨੇਕ ਕਮਾਈ।
ਇਹ ਮਤਲਬ ਦੀ ਸਾਰੀ ਦੁਨੀਆ,
ਇਹ ਮਤਲਬ ਦੀ ਸਾਰੀ ਦੁਨੀਆ,
ਨਾ ਕੋਈ ਭੈਣ ਨਾ ਭਾਈ। ਕਰ ਲੈ ਨੇਕ ਕਮਾਈ ਓ ਬੰਦਿਆ,
ਕਰ ਲੈ ਨੇਕ ਕਮਾਈ,
ਕਰ ਲੈ ਨੇਕ ਕਮਾਈ ਓ ਬੰਦਿਆ।
ਕਰ ਲੈ ਨੇਕ ਕਮਾਈ।
ਭੈਣ ਭਰਾ ਸਭ ਧੀਆਂ ਮਾਪੇ ਕੱਚੀਆਂ ਪ੍ਰੀਤ ਦੀਆਂ ਡੋਰਾਂ, ਦੀਆਂ ਡੋਰਾਂ। ਭੈਣ ਭਰਾ ਸਭ ਧੀਆਂ ਮਾਪੇ ਕੱਚੀਆਂ,
ਪ੍ਰੀਤ ਦੀਆਂ ਡੋਰਾਂ,
ਇੱਕ ਕੌਡੀ ਤੇਰੇ ਨਾਲ ਨਹੀਂ ਜਾਣੀ, ਜੋੜ ਲੈ ਲੱਖ ਕਰੋੜਾਂ।
ਤੇਰੇ ਨਾਲ ਨੀ ਜਾਣੀ ਜੋੜ ਲਾ ਲੱਖ ਹਾਏ, ਤੇਰੇ ਨਾਲ ਨੀ ਜਾਣੀ ਜੋੜ ਲਾ ਲੱਖ ਕਰੋੜਾਂ,
ਇੱਕ ਕੌਡੀ ਤੇਰੇ ਨਾਲ ਨਹੀਂ ਜਾਣੀ, ਇੱਕ ਕੌਡੀ ਤੇਰੇ ਨਾਲ ਨਹੀਂ ਜਾਣੀ।
ਜੋੜ ਲੈ ਲੱਖ ਕਰੋੜਾਂ।
ਬੁਰਿਆਂ ਨਾਲ ਵੀ ਨੇਕੀ ਕਰ ਲੈ,
ਉਹ ਬੁਰਿਆਂ ਨਾਲ ਵੀ ਨੇਕੀ ਕਰ ਲੈ,
ਬੁਰਿਆਂ ਨਾਲ ਵੀ ਨੇਕੀ ਕਰ ਲੈ,
ਬੁਰਿਆਂ ਨਾਲ ਵੀ ਨੇਕੀ ਕਰ ਲੈ।
ਕਿਉਂ ਕਰਦਾ ਬੁਰਿਆਈ? ਕਰ ਲੈ ਨੇਕ,
ਕਰ ਲੈ ਨੇਕ ਕਮਾਈ ਓ ਬੰਦਿਆ, ਕਰ ਲੈ ਨੇਕ ਕਮਾਈ,
ਕਰ ਲੈ ਨੇਕ ਕਮਾਈ ਓ ਬੰਦਿਆ,
ਕਰ ਲੈ ਨੇਕ ਕਮਾਈ,
ਕਰ ਲੈ ਨੇਕ ਕਮਾਈ ਓ ਸੱਜਣਾ,
ਕਰ ਲੈ ਨੇਕ ਕਮਾਈ,
ਕਰ ਲੈ ਨੇਕ ਕਮਾਈ ਓ ਬੰਦਿਆ,
ਕਰ ਲੈ ਨੇਕ ਕਮਾਈ।
ਕਰ ਲੈ ਨੇਕ ਕਮਾਈ ਬੰਦਿਆ, ਕਰ ਲੈ ਨੇਕ ਕਮਾਈ। ਇਹ ਮਤਲਬ ਦੀ ਸਾਰੀ ਦੁਨੀਆ ਨਾ ਕੋਈ ਭੈਣ। ਕੋਈ ਸੰਤਾਂ ਦੀ ਲੋਈ ਲਾਹ ਕੇ ਲੈ ਗਿਆ। ਮਹਾਂਪੁਰਸ਼ ਅੰਤਰ ਧਿਆਨ ਹੋਏ ਬੈਠੇ ਸੀ। ਚੋਰ ਆਇਆ, ਸੰਤਾਂ ਦੀ ਕੰਬਲੀ ਲੈ ਗਿਆ ਲਾਹ ਕੇ, ਤੇ ਮਹਾਂਪੁਰਸ਼ਾਂ ਦੇ ਚੇਲੇ ਜਿਹੜੇ ਸੀਗੇ ਉਹ ਮਗਰ ਭੱਜ ਲਏ, ਤੇ ਜਿਹੜੇ ਸੰਤ ਸੀ ਉਹ ਵੀ ਹੌਲੀ ਹੌਲੀ ਤੁਰੇ ਗਏ। ਚੋਰ ਜੰਗਲ 'ਚ ਵੜ ਗਿਆ ਤੇ ਚੇਲੇ ਮਗਰ ਭੱਜ ਰਹੇ ਨੇ, ਤੇ ਜਿਹੜੇ ਮਹਾਂਪੁਰਸ਼ ਸੀ ਉਹ ਸਿਵਿਆਂ 'ਚ ਜਾ ਕੇ ਖੜ ਗਏ।
ਜਦੋਂ ਸਿਵਿਆਂ 'ਚ ਖੜ ਕੇ ਜਾ ਕੇ ਚੇਲੇ ਕਹਿੰਦੇ ਗੁਰੂ ਜੀ ਚੋਰ ਤਾਂ ਜੰਗਲ 'ਚ ਗਿਆ ਹੈ, ਤੁਸੀਂ ਇੱਥੇ ਖੜ ਗਏ ਹੋ। ਕਹਿੰਦੇ ਜਿੱਥੇ ਮਰਜ਼ੀ ਮੇਰੀ ਕੰਬਲੀ ਲਾ ਕੇ ਭੱਜਿਆ ਫਿਰੇ, ਆਊਗਾ ਤਾਂ ਇੱਥੇ ਇੱਕ ਦਿਨ, ਇੱਕ ਦਿਨ ਤਾਂ ਉਹਨੂੰ ਇੱਥੇ ਆਉਣਾ ਪੈਣਾ, ਉਦਣ ਹਿਸਾਬ ਲੈ ਲਊਂਗਾ। ਜਿੰਨਾ ਮਰਜ਼ੀ ਬੰਦਾ ਕਿਤੇ ਮਰਜ਼ੀ ਤੁਰਿਆ ਫਿਰੇ, ਮਹਾਰਾਜ ਕਹਿੰਦੇ ਹੀਰੇ ਵਰਗਾ ਜਨਮ ਹੈ ਬਾਬਾ ਨਾਨਕ ਜੀ ਕਹਿੰਦੇ, ਤੇਰਾ ਹੀਰੇ ਵਰਗਾ ਜਨਮ ਹੈ ਮਹਾਰਾਜ ਕਹਿੰਦੇ। ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਨਾਮ ਨਾ ਜਾਣਿਆ ਰਾਮ ਕਾ, ਮੂੜੈ ਫਿਰ ਪਾਛੈ ਪਛਤਾਏ। ਕਹਿੰਦੇ ਉਹ ਰਾਮ ਨੂੰ, ਪਰਮਾਤਮਾ ਨੂੰ ਤੂੰ ਜਾਣਿਆ ਨਹੀਂ ਮਹਾਰਾਜ ਕਹਿੰਦੇ ਫਿਰ ਪਛਤਾਏਗਾ, ਤੂੰ ਉਸ ਨੂੰ ਜਾਣਿਆ ਹੀ ਨਹੀਂ ਮਹਾਰਾਜ ਕਹਿੰਦੇ। ਹੀਰੇ ਵਰਗਾ ਤੇਰਾ ਜਨਮ ਹੈ ਮਹਾਰਾਜ ਕਹਿੰਦੇ। ਤੂੰ ਕੀ ਰਮਜ ਜਾਣੇ ਬੰਦਿਆ ਨਿਮਾਣਿਆ, ਸੰਤਾਂ ਦੀ ਮਹਿਮਾ ਨੂੰ ਨਾ ਵੇਦਾਂ ਨੇ ਨਾ ਜਾਣਿਆ। ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਬੰਦਾ ਕੀ ਸੰਤਾਂ ਦੀ ਰਮਜ ਸਮਝ ਲੂਗਾ, ਇਹ ਤੁਰਿਆ ਫਿਰਦਾ ਤੀਰਥ ਹੈ ਸਾਧੂ ਜਿਹੜੇ, ਇਹ ਵੇਦ ਹੈ, ਇਹ ਚੱਲਦਾ ਫਿਰਦਾ, ਇਹ ਵੇਦਾਂ ਤੋਂ ਨਿਆਰੀ ਹੈ ਇਹਨਾਂ ਦੀ ਮਹਿਮਾ ਜਿਹੜੀ। ਤੂੰ ਕੀ ਰਮਜ ਜਾਣੇ ਬੰਦਿਆਂ ਨਿਮਾਣਿਆ, ਸੰਤਾਂ ਦੀ ਮਹਿਮਾ ਨੂੰ ਨਾ ਵੇਦਾਂ ਨੇ ਨਾ ਜਾਣਿਆ। ਤੂੰ ਕੀ ਰਮਜ ਜਾਣੇ ਬੰਦਿਆਂ ਨਿਮਾਣਿਆ, ਤੂੰ ਕੀ ਰਮਜ ਜਾਣੇ ਬੰਦਿਆਂ ਨਿਮਾਣਿਆ, ਸੰਤਾਂ ਦੀ ਮਹਿਮਾ ਨੂੰ ਨਾ ਵੇਦਾਂ ਨੇ ਨਾ ਜਾਣਿਆ, ਸੰਤਾਂ ਦੀ ਮਹਿਮਾ ਨੂੰ ਨਾ
ਵੇਦਾਂ ਨੇ ਨਾ ਜਾਣਿਆ।
ਤੂੰ ਕੀ ਰਮਜ ਜਾਣੇ ਬੰਦਿਆਂ ਨਿਮਾਣਿਆ,
ਤੂੰ ਕੀ ਰਮਜ ਜਾਣੇ ਬੰਦਿਆਂ ਨਿਮਾਣਿਆ,
ਸੰਤਾਂ ਦੀ ਮਹਿਮਾ ਨੂੰ ਨਾ ਵੇਦਾਂ ਨੇ ਨਾ ਜਾਣਿਆ।
ਸੰਤਾਂ ਦੀ ਮਹਿਮਾ ਨੂੰ ਨਾ ਵੇਦਾਂ ਨੇ ਨਾ ਜਾਣਿਆ।
ਸੰਤ ਤਾਂ ਹਮੇਸ਼ਾ, ਸੰਤ ਤਾਂ ਹਮੇਸ਼ਾ ਸੱਚੇ ਰੱਬ ਨਾਲ ਜੋੜਦੇ। ਰੱਬ ਤੇ ਮਰੀਦ ਮਹਿਮਾ ਆਪਣੀ ਨਾ ਲੋੜਦੇ। ਸੰਤ ਤਾਂ ਹਮੇਸ਼ਾ ਸੱਚੇ ਰੱਬ ਨਾਲ ਜੋੜਦੇ। ਰੱਬ ਤੇ ਮਰੀਦ ਮਹਿਮਾ ਆਪਣੀ ਨਾ ਲੋੜਦੇ। ਰੱਬ ਦੇ ਮਰੀਦ ਮਹਿਮਾ ਆਪਣੀ ਨਾ ਲੋੜਦੇ। ਕਦੇ ਵੀ ਅਡੰਬਰਾਂ ਦਾ ਤੰਬੂ ਨਹੀਂ ਉਤਾਣਿਆ।
ਕਦੇ ਵੀ ਅਡੰਬਰਾਂ ਦਾ ਆਣਿਆ,
ਸੰਤਾਂ ਦੀ ਮਹਿਮਾ ਨੂੰ ਨਾ ਵੇਦਾਂ ਨੇ ਨਾ ਜਾਣਿਆ।
ਸੰਤਾਂ ਦੀ ਮਹਿਮਾ ਨੂੰ ਨਾ ਵੇਦਾਂ ਨੇ ਨਾ ਜਾਣਿਆ।
ਤੂੰ ਕੀ ਰਮਜ ਜਾਣੇ ਓਏ ਬੰਦਿਆ ਨਿਮਾਣਿਆ।
ਤੂੰ ਕੀ ਰਮਜ ਜਾਣੇ ਬੰਦਿਆ ਨਿਮਾਣਿਆ।
ਸੰਤਾਂ ਦੀ ਮਹਿਮਾ ਨੂੰ ਨਾ
ਵੇਦਾਂ ਨੇ ਨਾ
ਜਾਣਿਆ, ਸੰਤਾਂ ਦੀ ਮਹਿਮਾ ਨੂੰ ਨਾ ਵੇਦਾਂ ਨੇ ਨਾ ਜਾਣਿਆ।
ਸੰਤਾਂ ਦੇ ਚਰਨਾਂ ਨੂੰ ਜਿਹੜਾ ਹੱਥ ਛੋ ਗਿਆ, ਬਿਲਿਆ ਉਹ ਲੋਹਾ ਸੀ ਜੋ ਲਾਲ ਪੂਰਾ ਹੋ ਗਿਆ। ਜਾਂਦਾ ਨੀ ਆਨੰਦ ਸੁਗੰਧੀਆਂ ਦਾ ਮਾਣਿਆ। ਜਾਂਦਾ ਨੀ ਆਨੰਦ ਸੁਗੰਧੀਆਂ ਦਾ ਮਾਣਿਆ। ਸੰਤਾਂ ਦੀ ਮਹਿਮਾ ਨੂੰ ਨਾ ਵੇਦਾਂ ਨੇ ਨਾ ਜਾਣਿਆ।
ਦੀ ਮਹਿਮਾ ਨੂੰ ਨਾ ਵੇਦਾਂ ਨੇ ਨਾ ਜਾਣਿਆ।
ਤੂੰ ਕੀ ਰਮਜ ਜਾਣੇ ਬੰਦਿਆਂ ਨ ਮਾਣਿਆ,
ਤੂੰ ਕੀ ਰਮਜ ਜਾਣੇ ਬੰਦਿਆ ਨ ਮਾਣਿਆ,
ਸੰਤਾਂ ਦੀ ਮਹਿਮਾ ਨੂੰ ਨਾ ਭੇਦਾਂ ਨੇ ਨਾ ਜਾਣਿਆ।
ਨੇ ਨਾ ਜਾਣਿਆ, ਦੀ ਮਹਿਮਾ ਨੂੰ ਨਾ ਭੇਦਾਂ ਨੇ ਨਾ ਜਾਣਿਆ।
ਸੰਤਾਂ ਦੇ ਜਿਹੜੇ ਬਚਨ ਹੈ ਨਾ, ਜਿਹੜੇ ਖੁਸ਼ੀ ਵਾਲੇ ਬਚਨ ਉਹ ਵੀ ਨਹੀਂ ਟਲਦੇ, ਤੇ ਜੇ ਕਿਸੇ ਨੂੰ ਆਪਦੀ ਰਸਨਾ ਦੇ ਵਿੱਚੋਂ ਬਦਦੁਆ ਦੇ ਦੇਣ ਉਹ ਵੀ ਨਹੀਂ ਟਲਦੇ। ਇਹ ਮੈਂ ਨਹੀਂ ਕਹਿੰਦਾ, ਗੁਰਬਾਣੀ ਕਹਿੰਦੀ। ਗੁਰਬਾਣੀ ਦੇ ਵਿੱਚ ਮਹਾਰਾਜ ਕਹਿੰਦੇ, ਦਰਵਾਸਾ ਸਿਉ ਕਰਤ ਠਗੌਰੀ ਜਾਦਵ ਇਹ ਫਲ ਪਾਏ। ਭਗਤ ਨਾਮਦੇਵ ਜੀਆਂ ਦਾ ਸ਼ਬਦ ਹੈ। ਮਹਾਰਾਜ ਕਹਿੰਦੇ ਦਰਵਾਸਾ ਰਿਖੀ ਮਹਾਪੁਰਸ਼ਾਂ ਨੂੰ ਟਿੱਚਰ ਕੀਤੀ ਸੀ, ਮਸਕਰੀ। ਜਾਦਵਾਂ ਨੇ ਕ੍ਰਿਸ਼ਨ ਮਹਾਰਾਜ ਜੀਆਂ ਦੇ ਪੁੱਤਰ ਵੀ ਵੇਚੀ ਸੀ। ਐਡੀ ਸੰਤਾਂ ਦੀ ਪਦਵੀ ਹੈ। ਖੁਦ ਕ੍ਰਿਸ਼ਨ ਭਗਵਾਨ ਉਸ ਬਚਨ ਨੂੰ ਟਾਲ ਨਹੀਂ ਸਕੇ, ਜਿਨ੍ਹਾਂ ਨੇ ਚੀਚੀ ਤੇ ਪਹਾੜ ਚੱਕਤਾ, ਜਿਨ੍ਹਾਂ ਨੇ ਸਮੇਂ ਨੂੰ ਰੋਕਤਾ, ਔਰ ਜਿਨ੍ਹਾਂ ਨੇ ਅਠਾਰਾਂ ਦਿਨਾਂ ਦੇ ਵਿੱਚ ਗਿਆਨ ਦਿੱਤਾ ਮਹਾਰਾਜ ਜੀ ਨੂੰ। ਔਰ ਗੁਰਬਾਣੀ ਕਹਿੰਦੀ, ਦਰਵਾਸਾ ਸਿਉ ਕਰਤ ਠਗੌਰੀ ਜਾਦਵ ਇਹ ਫਲ ਪਾਏ, ਕਿਰਪਾ ਕਰੀ ਜਨ ਆਪਣੇ ਉੱਪਰ ਨਾਮ ਦੇਉ ਹਰ ਗੁਣ ਗਾਏ। ਕਹਿੰਦੇ ਤੇਰੇ ਸੰਤ ਇਹੋ ਜਿਹੇ ਆ, ਦਰਵਾਸਾ ਰਿਖੀ ਨੇ ਬਚਨ ਕੱਢੇ, ਸਾਰੇ ਜਾਦਵਾਂ ਨੂੰ ਉਹਦਾ ਫਲ ਭੁਗਤਣਾ ਪਿਆ। ਸੰਤਾਂ ਦੇ ਬਚਨ ਕਦੇ ਟਾਲਿਆ ਨਾ ਟਲਦੇ, ਨਜ਼ਰ ਸਵਲੀ ਨਾਲ ਪਾਂਬੜ ਵੀ ਠਰਦੇ। ਸੰਤਾਂ ਦੇ ਬਚਨ ਕਦੇ ਟਾਲਿਆ ਨਾ,
ਟਲਦੇ,
ਨਜ਼ਰ ਸਵਲੀ ਨਾਲ ਪਾਂਬੜ ਵੀ ਠਰਦੇ। ਪਰ ਕਿਸੇ ਵਿਰਲੀ ਅੱਖ ਨੇ ਪਛਾਣਿਆ, ਪਰ ਕਿਸੇ ਵਿਰਲੀ ਅੱਖ ਨੇ ਪਛਾਣਿਆ, ਸੰਤਾਂ ਦੀ ਮਹਿਮਾ ਨੂੰ ਨਾ ਭੇਦਾਂ ਨੇ ਨਾ ਜਾਣਿਆ। ਸੰਤਾਂ ਦੀ ਮਹਿਮਾ ਨੂੰ ਨਾ
ਭੇਦਾਂ ਨੇ ਨਾ ਜਾਣਿਆ,
ਤੂੰ ਕੀ ਰਮਜ ਜਾਣੇ ਬੰਦਿਆਂ ਨ ਮਾਣਿਆ।
ਤੂੰ ਕੀ ਰਮਜ ਜਾਣੇ ਬੰਦਿਆ ਨ ਮਾਣਿਆ,
ਸੰਤਾਂ ਦੀ ਮਹਿਮਾ ਨੂੰ ਨਾ ਵੇਦਾਂ ਨੇ ਨਾ
ਜਾਣਿਆ, ਸੰਤਾਂ ਦੀ ਮਹਿਮਾ ਨੂੰ ਨਾ ਵੇਦਾਂ ਨੇ ਨਾ ਜਾਣਿਆ।
ਤੂੰ ਕੀ ਰਮਜ ਜਾਣੇ ਬੰਦਿਆ ਨਿਮਾਣਿਆ।
ਤੂੰ ਕੀ ਰਮਜ ਜਾਣੇ ਬੰਦਿਆ ਨਿਮਾਣਿਆ।
ਸੰਤਾਂ ਦੀ ਮਹਿਮਾ ਨੂੰ ਨਾ ਵੇਦਾਂ ਨੇ ਨਾ ਜਾਣਿਆ।
ਸੰਤਾਂ ਦੀ ਮਹਿਮਾ ਨੂੰ ਨਾ ਵੇਦਾਂ ਨੇ ਨਾ ਜਾਣਿਆ।
ਤੂੰ ਕੀ ਰਮਜ ਜਾਣੇ ਬੰਦਿਆ ਨਿਮਾਣਿਆ। ਸੰਤਾਂ ਦੀ ਮਹਿਮਾ ਨੂੰ ਨਾ ਵੇਦਾਂ ਨੇ ਨਾ। ਔਰ ਗਰੀਬ ਨਵਾਜ਼ ਸੱਚੇ ਪਾਤਸ਼ਾਹ ਇੱਕ ਮੈਨੂੰ ਸੱਜਣ ਕਹਿੰਦਾ ਕਹਿੰਦਾ ਸੰਤ ਇਕੱਲੇ ਹਿੰਦੁਸਤਾਨ 'ਚ ਹੀ ਹੈ, ਜਿਹੜੇ ਮੁਸਲਮਾਨ ਹੈ ਤਾਂ ਮੰਨਦੇ ਨਹੀਂ ਸੰਤਾਂ ਨੂੰ। ਮੈਂ ਕਿਹਾ ਤੂੰ ਪੜ੍ਹਿਆ ਹੀ ਨਹੀਂ ਗਾ, ਐਵੇਂ ਬੋਲੀ ਜਾਂਦਾ। ਮੈਂ ਕਿਹਾ ਪੜ੍ਹਿਆ ਕਦੇ ਕੁਰਾਨ ਸ਼ਰੀਫ ਪੜ੍ਹਿਆ? ਕਹਿੰਦਾ ਨਹੀਂ। ਦੇਖਿਆ ਕਦੇ? ਕਹਿੰਦਾ ਨਹੀਂ। ਪੜ੍ਹ ਕੇ ਤਾਂ ਦੇਖ। ਉਹਨਾਂ ਦੇ ਗ੍ਰੰਥ ਦੇ ਵਿੱਚ ਲਿਖਿਆ, ਕਹਿੰਦੇ ਜਦੋਂ ਸੰਤ ਤੁਰਦਾ ਹੈ ਉਹਨੂੰ ਵਲੀ ਅੱਲਾ ਕਹਿੰਦੇ ਆ। ਵਲੀ ਦਾ ਮਤਲਬ ਹੁੰਦਾ ਦੋਸਤ, ਰੱਬ ਦਾ ਦੋਸਤ। ਜਦੋਂ ਸੰਤ ਤੁਰਦਾ ਹੈ ਕਹਿੰਦੇ ਉਦੋਂ ਸਰੀਰ ਉਹਦਾ ਹੁੰਦਾ ਹੈ, ਰੱਬ ਕਹਿੰਦਾ ਚਾਲ ਮੇਰੀ ਹੁੰਦੀ ਹੈ। ਜਦੋਂ ਸੰਤ ਬੋਲਦਾ ਹੈ ਜੀਭ ਉਹਦੀ ਹੁੰਦੀ ਹੈ, ਪਰ ਆਵਾਜ਼ ਮੇਰੀ ਹੁੰਦੀ ਹੈ। ਜਦੋਂ ਸੰਤ ਸੁਣਦਾ ਹੈ ਕੰਨ ਉਹਦੇ ਹੁੰਦੇ ਹੈ, ਪਰ ਆਵਾਜ਼ ਮੇਰੇ ਤੱਕ ਪਹੁੰਚਦੀ ਹੈ। ਆਖੋ ਸਤਨਾਮ। ਇਹ ਸੰਤ ਦੀ ਨਿਸ਼ਾਨੀ ਹੈ। ਔਰ ਉਹਦੇ ਵਿੱਚ ਲਿਖਿਆ, ਕਹਿੰਦੇ ਸਭ ਤੋਂ ਵੱਡਾ ਦੁਸ਼ਮਣ ਰੱਬ ਕਹਿੰਦਾ ਮੇਰਾ ਉਹ ਹੈ ਜਿਹੜਾ ਸੰਤਾਂ ਨਾਲ ਵੈਰ ਰੱਖਦਾ, ਜਿਹੜਾ ਰੱਬ ਦੇ ਪਿਆਰੇ ਨਾਲ ਵੈਰ ਰੱਖਦਾ। ਤੇ ਗੁਰਬਾਣੀ ਮੋਹਰ ਵੀ ਲਾਉਂਦੀ, ਸੰਤਾਂ ਨਾਲ ਵੈਰ ਕਮਾਉਂਦੇ, ਦੁਸ਼ਟਾਂ ਨਾਲ ਮੋਹ ਪਿਆਰ, ਅੱਗੇ ਪਿੱਛੇ ਸੁੱਖ ਨਹੀਂ ਮਰ ਜੰਮੈ ਵਾਰੋ ਵਾਰ। ਮਹਾਰਾਜ ਕਹਿੰਦੇ ਨਾ ਇੱਥੇ ਸੁੱਖ ਹੈ ਨਾ ਅੱਗੇ ਸੁੱਖ ਹੈ, ਜਿਹੜਾ ਸੰਤਾਂ ਨਾਲ ਵੈਰ ਕਮਾਉਂਦਾ। ਔਰ ਗਰੀਬ ਨਵਾਜ਼ ਜੀ ਆਇਆਂ ਆਖਾਂ ਸਭ ਸੰਗਤਾਂ ਨੂੰ, ਭਾਗਾਂ ਨਾਲ ਹੀ ਮਿਲਣ ਦੀਦਾਰ ਤੋਂ। ਠੀਕ ਹੈ। ਸੋ ਭਾਈ ਹੁਣ ਪੱਗ ਦੀ ਰਸਮ ਹੋਵੇਗੀ। ਸੋ ਮਹਾਂਪੁਰਸ਼ਾਂ ਨੂੰ ਜਿੰਨੇ ਸਾਧੂ ਸੰਤ ਆਏ ਨੇ ਸਾਰਿਆਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ, ਜਿੰਨੇ ਵੀ ਮਹਾਂਪੁਰਸ਼ ਆਏ ਨੇ। ਗੁਰੂ ਪਾਤਸ਼ਾਹ ਮਹਾਰਾਜ ਬਾਬਾ ਬਰਿੰਦਰ ਦਾਸ ਜੀ ਉਹਨਾਂ ਨੂੰ ਪੱਗ ਦੀ ਰਸਮ ਜਿਹੜੀ ਹੋਵੇਗੀ, ਜਿਹੜੀ ਫਕੀਰੀ ਹੈ, ਇਹ ਲੈਣੀ ਵੀ ਔਖੀ ਹੈ ਤੇ ਸਾਂਭਣੀ ਵੀ ਬਹੁਤ ਔਖੀ ਹੈ। ਸੰਤਾਂ ਦੀਆਂ ਰਮਜ਼ਾਂ ਨੂੰ ਕੋਈ ਬਿਰਲਾ ਬਾਂਝਾ ਜਾਣੇ। ਸੰਤਾਂ ਦੀਆਂ ਰਮਜ਼ਾਂ ਨੂੰ ਕੋਈ ਬਿਰਲਾ।